ਸੈਣੀ ਸਾਹਿਬ, ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਹੋਰ ਕਰਾਂਗਾ ਤੁਹਾਡੇ ਨਾਲ ਕਿ ਆਪਾਂ ਇੱਕ ਰਿਪੋਰਟ ਕੀਤੀ ਸੀ Ram Rahim ਦੇ ਬਾਰੇ, ਤਾਂ ਜਦੋਂ ਚਲੋ ਵੀਡੀਓ ਜਿਹੜੀ ਆ ਉਹਦੇ ਆਪਾਂ ਪਾਈ ਵੀ ਸੀ, YouTube ਦੇ ਉੱਤੇ ਵੀ ਮੈਂ ਪਾਈ ਸੀ, ਤਾਂ ਉਹ ਕਾਫੀ ਜਿਹੜੇ ਉਹਦੇ ਉੱਤੇ ਵਿਚਾਰ ਜਿਹੜੇ ਦੋਸਤਾਂ ਦੇ ਆ ਰਹੇ ਨੇ, ਬਹੁਤ ਵਧੀਆ, ਆਪਣਾ ਆਪਣਾ ਚਲੋ ਇੰਡੀਪੈਂਡੈਂਟ ਹੈ, ਫਰੀਡਮ ਆਫ ਸਪੀਚ ਹੈ, ਆਪਣੇ ਵਿਚਾਰ ਦੇ ਸਕਦੇ ਹੈ।
ਹਾਂਜੀ।
ਅਤੇ ਉਹਦੇ ਵਿੱਚ ਜ਼ਿਆਦਾਤਰ ਚਰਚਾ ਇਹੀ ਹੋ ਰਹੀ ਹੈ ਕਿ Ram Rahim ਦੀ ਜਿਹੜੀ ਪਟੀਸ਼ਨ ਹੈ ਉਹਦੇ ਉੱਤੇ ਆਪਣੀ ਰਿਪੋਰਟ ਜਿਹੜੀ ਸੀਗੀ ਉਹਦੇ ਵਿੱਚ ਆਪਾਂ ਇਹ ਗੱਲ ਕੀਤੀ ਸੀ ਕਿ ਉਹਨੇ ਜਿਹੜੀ ਹੈ ਐਪਲੀਕੇਸ਼ਨ ਜਿਹੜੀ ਪਟੀਸ਼ਨ ਸੀ ਉਹ ਵਾਪਸ ਲੈ ਲਈ ਅਤੇ ਉਹ ਫੈਸਲਾ ਵੀ ਹੋਣ ਵਾਲਾ ਸੀ, ਬਕਾਇਦਾ ਜਿਹੜੀ ਰਿਪੋਰਟ ਦੇ ਵਿੱਚ ਲਿਖਿਆ ਗਿਆ ਸੀ ਕੁਝ ਹੀ ਪਲਾਂ ਸਮਿਆਂ ਦੇ ਵਿੱਚ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਫੈਸਲਾ ਕੋਰਟ ਵੱਲੋਂ ਹੋਣਾ ਸੀ, ਪਰ ਉਹਨਾਂ ਨੇ ਪਹਿਲਾਂ ਹੀ ਉਹ ਵਾਪਸ ਲੈ ਲਈ। ਅਤੇ ਉਹ ਲੋਕ ਜ਼ਿਆਦਾਤਰ ਇਹੀ ਗੱਲ ਕਰ ਰਹੇ ਨੇ ਕਿ ਇਹ ਸਾਜ਼ਿਸ਼ ਸੀ ਜਾਂ ਇਹ ਇਹ ਸਾਰਾ ਕੁਝ ਸੀਗਾ, ਸਾਨੂੰ ਪਤਾ ਹੀ ਹੈ ਕਿ ਚਲੋ ਇੱਕ ਭਰੋਸਾ।
ਉਹ ਭਾਰੇ ਭਾਰੇ ਸਾਹਿਬ, ਬੇਨਤੀ ਇਹ ਹੈਗੀ ਆ, ਮੇਰੀ ਬੇਨਤੀ ਇਹ ਆ ਜੀ ਕਿ ਜਦੋਂ ਆਪਾਂ ਕਿਸੇ ਮੰਚ ਤੇ, ਇਹ Doaba Radio ਦੇ ਮੰਚ ਤੇ ਬੈਠੇ ਹੈਗੇ ਆ, ਸਾਡਾ ਮਕਸਦ ਜਿਹੜਾ ਆ ਕਿਸੇ ਦੇ ਸੈਂਟੀਮੈਂਟ ਨੂੰ ਹਿੱਟ ਕਰਨਾ ਨਹੀਂ ਹੁੰਦਾ।
ਜੀ। ਜੀ। ਬਿਲਕੁਲ ਜੀ, ਬਿਲਕੁਲ।
ਸਾਡਾ ਤਾਂ ਇਹ ਹੁੰਦਾ ਕਿ ਨਿਰਪੱਖ ਗੱਲ ਕੀਤੀ ਜਾਵੇ ਜੀ।
ਬਿਲਕੁਲ ਜੀ।
ਉਹ ਮੈਂ ਵੀ ਤੁਸੀਂ ਜੋ ਤੁਸੀਂ ਧਿਆਨ ਚ ਲਿਆਉਣਾ ਚਾਹੁੰਦੇ ਹੈਗੇ, ਉਹ ਮੈਂ ਵੀ ਚੀਜ਼ ਦੇਖੀ ਹੈਗੀ, ਮੈਂ ਵੀ ਦੇਖਿਆ ਹੈਗਾ ਜੀ। ਕੋਈ ਕਹਿੰਦੇ ਸਾਜ਼ਿਸ਼ ਦੇ ਨਾਲ ਇਹਨਾਂ ਨੇ ਆਹ ਗੱਲ ਕਹੀ ਆ, ਕੋਈ ਕਹਿੰਦੇ ਇਸ ਵਕੀਲ ਨੂੰ ਨੌਲੇਜ ਕੁਛ ਨਹੀਂ ਹੈਗੀ ਜੀ।
ਜੀ। ਜੀ। ਜੀ।
ਹਾਂਜੀ, ਉਹ ਕਹਿੰਦੇ ਸਾਜ਼ਿਸ਼, ਸਾਜ਼ਿਸ਼ ਤਾਂ ਭਾਈ ਸਾਹਿਬ ਜੀ ਇੱਕ ਵਕੀਲ ਦੇ ਐਂਗਲ ਨਾਲ ਮੈਂ ਸੋਚਾਂ ਜੀ, ਮੈਨੂੰ ਤਾਂ ਸ਼ਾਇਦ ਭਾਵੇਂ ਨਾ ਨੌਲੇਜ ਹੋਵੇ ਜੀ, ਮੈਂ ਐਡਮਿਟ ਕਰਦਾ ਮੈਨੂੰ ਨੌਲੇਜ ਨਹੀਂ, ਤੇ ਕੀ ਇਹਨਾਂ ਦੇ ਜਿਹੜੇ ਏਡੇ ਏਡੇ ਪੈਨਲ ਤੇ ਵਕੀਲ ਰੱਖੇ ਸੀ ਉਹ ਉਹਨਾਂ ਨੂੰ ਨੌਲੇਜ ਹੈ ਨਹੀਂ ਸੀ ਇਸ ਚੀਜ਼ ਦੀ ਕਿ ਭਾਈ ਭਾਈ ਸਾਹਿਬ ਸਾਜ਼ਿਸ਼ ਜ਼ਰੂਰ ਹੋਈ ਆ।
ਜੀ। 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 ਜੀ।
ਸਾਜ਼ਿਸ਼ ਹੋਈ ਕਿੱਥੋਂ ਹੈਗੀ ਹੈ? ਸਾਜ਼ਿਸ਼ ਹੋਈ ਆ ਡੇਰੇ ਦੇ ਅੰਦਰ ਹੀ।
ਜੀ।
ਭਾਈ ਸਾਹਿਬ, ਜਿਹੜਾ ਤਿੰਨ ਸੌ ਛਿਹੱਤਰ ਦਾ ਕੇਸ ਹੁੰਦਾ ਨਾ ਜੀ, ਉਹ ਮੈਡੀਕਲ ਦੇ ਆਧਾਰ ਤੇ ਹੀ ਤਿੰਨ ਸੌ ਛਿਹੱਤਰ ਸਟੈਬਲਿਸ਼ ਹੁੰਦੀ ਹੈ, ਰੇਪ ਸਟੈਬਲਿਸ਼ ਹੁੰਦਾ ਮੈਡੀਕਲ ਰਿਪੋਰਟ ਦੇ ਆਧਾਰ ਤੇ।
ਜੀ। ਜੀ।
ਜੇ ਮੈਡੀਕਲ ਦੇ ਵਿੱਚ ਰੇਪ ਨਹੀਂ ਆਉਂਦਾ ਹੈਗਾ ਤੇ ਇਹ ਜਿਹੜਾ ਆ ਉਹਨੂੰ ਫਿਰ ਤਿੰਨ ਸੌ ਚੁਰੰਜਾ ਚ ਕਨਵਰਟ ਕਰ ਦਿੱਤਾ ਜਾਂਦਾ ਜੀ, ਛੇੜਛਾੜ ਚ।
ਜੀ। ਜੀ।
ਠੀਕ ਹੈ ਜੀ। ਇਹ ਵਾਹਦ ਇੱਕ ਇੱਦਾਂ ਦਾ ਕੇਸ ਸੀ ਜਿਹਦੀਆਂ ਫੈਸਲਾ ਸਾਡੀ ਐਕਸਪੈਕਟੇਸ਼ਨ ਤੋਂ ਪਰੇ ਹੋਇਆ ਜੀ।
ਜੀ।
ਉਹਦੇ ਵਿੱਚ ਮੈਡੀਕਲ ਰਿਪੋਰਟ ਤਾਂ ਹੈ ਨਹੀਂ ਜੀ, ਐਫ ਆਈ ਆਰ ਦੇ ਵਿੱਚ ਕੋਈ ਸਪੈਸੀਫਿਕ ਡੇਟ ਨਹੀਂ ਘਟਨਾ ਦੀ ਜੀ।
ਜੀ। ਜੀ।
ਹਾਂਜੀ, ਤੇ ਇਸ ਕਰਕੇ ਘਟਨਾ ਦਾ ਸਮਾਂ, ਡੇਟ, ਜਦੋਂ ਚਾਰਜ ਲੱਗਾ ਸੀ ਤਿੰਨ ਸੌ ਛਿਹੱਤਰ ਦਾ, ਇਹਨਾਂ ਦੇ ਜਿਹੜੇ ਸੋ ਕਾਲਡ ਵਕੀਲ ਇਹਨਾਂ ਨੇ ਬੜੇ ਕੰਪੀਟੈਂਟ ਜਿਹੜੇ ਰੱਖੇ ਸੀ, ਉਹਨਾਂ ਨੂੰ ਚਾਹੀਦਾ ਨਹੀਂ ਸੀ ਸੁਪਰੀਮ ਕੋਰਟ ਤੱਕ ਇਹਨੂੰ ਲੈ ਕੇ ਜਾਂਦੇ ਇਸ ਚੀਜ਼ ਨੂੰ ਵੀ ਭਾਈ ਇਹ ਚਾਰਜ ਗਲਤ ਲੱਗਾ ਹੈਗਾ ਜੀ, ਤਿੰਨ ਸੌ ਛਿਹੱਤਰ ਬਣਦੀ ਨਹੀਂ ਹੈਗੀ ਜੀ ਮੈਡੀਕਲ।
ਜੀ। ਬਿਲਕੁਲ ਜੀ, ਅਪੀਲ ਦਾ ਸੀਗਾ ਸਮਾਂ। ਹੂੰ, ਜੀ।
ਉੱਥੇ ਜਿਹੜਾ ਹੈਗਾ ਜਾਂ ਫਿਰ ਉੱਥੇ ਉੱਥੇ ਭਾਵੇਂ ਕਨਸਟੀਟਿਊਸ਼ਨਲ ਬੈਂਚ ਬਹਿੰਦੀ ਇਸ ਚੀਜ਼ ਨੂੰ ਫੈਸਲਾ ਕਰਨ ਵਾਸਤੇ।
ਜੀ।
ਹਾਂਜੀ ਭਾਈ ਸਾਹਿਬ, ਨੋ ਡਾਊਟ ਕਿ ਇਹ ਐਲੀਗੇਸ਼ਨ ਜਿਹੜੇ ਹੁੰਦੇ ਰੇਪ ਦੇ, ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਹੈਗਾ ਆ ਕਿ ਉਹਨੂੰ ਅਗਰ ਕੇਸ ਨੂੰ ਸਮਝਾਉਣ ਦੀ ਖਾਤਰ ਇਹ ਮੈਂ ਦੱਸ ਰਿਹਾ ਹੈਗਾ ਜੀ, ਇੱਕ ਇਮੇਜਿਨਰੀ ਸਿਚੁਏਸ਼ਨ, ਕਿਸੇ ਡਾਕਟਰ ਦੇ ਕੋਈ ਜਿਹੜਾ ਹੈਗਾ ਆ ਲੜਕੀ ਚੱਲ ਜਾਂਦੀ ਹੈਗੀ ਆ ਕਿ ਮੈਂ ਤੁਹਾਡੇ ਕੋਲ ਨਾ ਐਜ਼ ਕੰਮ ਕਰਨਾ ਆ ਜਾਂ ਵਲੰਟੀਅਰ, ਹਾਂਜੀ, ਸਰਵਿਸਿਜ਼ ਰੈਂਡਰ ਕਰਨੀ ਆ।
ਜੀ। ਜੀ।
ਹਾਂਜੀ, ਬਾਅਦ ਦੇ ਵਿੱਚ ਜਿਹੜਾ ਹੈਗਾ ਜੇ ਉਹ ਇੱਕ ਚਿੱਠੀ ਪਾ ਦਿੰਦੀ ਹੈਗੀ ਆ ਜੀ ਕਿ ਇੱਦਾਂ ਕਰਕੇ ਮੇਰੇ ਨਾਲ ਇਸ ਇਸ ਤਰੀਕੇ ਨਾਲ ਹੁੰਦਾ ਆ ਤੇ ਉਹ ਅਬਿਊਜ਼ ਹੋ ਗਿਆ ਆ।
ਅਬਿਊਜ਼ ਹੋ ਗਿਆ। ਜੀ।
ਤੇ ਫਿਰ ਜਿਹੜਾ ਹੈਗਾ ਉਹਨੂੰ ਇਨਕੁਆਇਰ ਕਰਨਾ, ਇਨਕੁਆਇਰੀ ਕਰਨ ਆਉਂਦਾ ਹੈਗਾ ਕੋਈ ਬੰਦਾ, ਉਹ ਆਉਂਦਾ ਹੈਗਾ ਏਜੰਸੀ ਦਾ ਬੰਦਾ, ਉਹ ਇਨਕੁਆਇਰੀ ਕੀ ਕਰਦਾ ਹੈਗਾ ਜੀ, ਕਦੀ ਉਹ ਉਹ ਕਹਿੰਦੇ ਜੀ ਵੀ ਉਹ ਤਾਂ ਲੜਕੀ ਜਿਹੜੀ ਹੈਗੀ ਆ ਹੁਣ ਇੱਥੋਂ ਜਾ ਚੁੱਕੀ ਹੈਗੀ ਆ, ਉਹ ਉਹਨੂੰ ਕੰਟੈਕਟ ਕਰਦਾ ਜਿੱਥੇ ਵੀ ਹੁੰਦੀ ਆ ਉਹ ਕਿ ਤੇਰੇ ਨਾਲ ਆਇਆ ਇੱਦਾਂ ਹੋ ਰਿਹਾ ਸੀ।
ਜੀ। ਜੀ। ਜੀ।
ਹੁਣ ਉਹ ਉੱਥੇ ਜਾਂ ਤਾਂ ਜੋ ਜਿੱਦਾਂ ਦਾ ਐਲੀਗੇਸ਼ਨ ਲਾਇਆ ਉੱਦਾਂ ਦਾ ਐਵੀਡੈਂਸ ਆ ਜਾਂਦਾ ਹੈਗਾ ਜੀ ਵੀ ਉਹ ਉੱਥੇ ਜਿਹੜਾ ਆ ਮੈਡੀਕਲ ਹੁੰਦਾ ਜਾਂ ਕੋਈ ਚੀਜ਼ ਹੁੰਦੀ ਜਾਂ ਕੋਈ ਇਸ ਤਰ੍ਹਾਂ ਦਾ।
ਜੀ।
ਹੁਣ ਸਿਰਫ ਜਿਹੜਾ ਹੈਗਾ ਇਹ ਆ ਕਿ ਉੱਥੇ ਐਵੀਡੈਂਸ ਕੀ ਹਾਂ ਜੀ ਫਲਾਨਾ ਬੰਦਾ ਉਹ ਉਹ ਆ ਗਿਆ ਗਵਾਹ ਦੇ ਤੌਰ ਤੇ ਜੀ ਕਿ ਇਹਨੇ ਜੀ ਉਹ ਡਾਕਟਰ ਦੇ ਕਮਰੇ 'ਚ ਜਾਂਦੇ ਇਹਨੂੰ ਦੇਖਿਆ ਸੀ ਲੜਕੀ ਨੂੰ ਜੀ, ਔਡ ਆਵਰਸ ਦੇ ਵਿੱਚ ਜਾਂਦਿਆਂ ਨੂੰ ਦੇਖਿਆ ਸੀ ਜੀ, ਉਸ ਤਰੀਕੇ ਨਾਲ ਸਟੈਬਲਿਸ਼ ਜਿਹੜਾ ਹੈਗਾ ਆ।
ਜੀ। ਜੀ।
ਪਰ ਸਵਾਲ ਤਾਂ ਇਹ ਹੈਗਾ ਕਿ ਕਾਨੂੰਨ ਦੇ ਵਿੱਚ ਸਰ ਰੇਪ ਸਟੈਬਲਿਸ਼ ਹੁੰਦਾ ਆ, ਉਹਦੇ ਵਿੱਚ ਕਿਹਾ ਜਾਂਦਾ ਆ ਕਿ penetration is necessary to establish rape.
ਜੀ।
Penetration ਕਿੱਦਾਂ ਹੋਣੀ ਹੈਗੀ ਆ ਜੀ, ਪ੍ਰੂਵ ਹੋਣੀ ਆ ਜੀ, ਉਹ ਮੈਡੀਕਲ ਰਿਪੋਰਟ ਨਾਲ ਹੋਣੀ, ਤੇ ਮੈਡੀਕਲ ਰਿਪੋਰਟ ਇੱਥੇ ਹੈ ਨਹੀਂ ਸੀ ਜੀ।
ਜੀ। ਹੈ ਨਹੀਂ ਸੀ ਜੀ।
ਸੋ ਮੈਂ ਝੂ ਝੁਠਲਾਉਂਦਾ ਨਹੀਂ, ਮੈਂ ਉਹਨਾਂ ਦੀ ਗੱਲ ਵੀ ਨਹੀਂ ਝੁਠਲਾਉਂਦਾ ਹੈਗਾ ਵੀ ਉਹ ਉਹਨਾਂ ਨੇ ਗਲਤ ਐਲੀਗੇਸ਼ਨ ਲਾਇਆ ਹੋਊਗਾ, ਪਰ ਫੈਸਲਾ ਤਾਂ ਜਿਹੜਾ ਹੈਗਾ ਆ ਉਹ ਤਾਂ ਮੈਰਿਟ ਤੇ ਹੋਣਾ ਨਾ ਜੀ, ਵੀ ਜੋ ਐਵੀਡੈਂਸ ਉੱਤੇ ਹੈਗਾ ਜੀ, ਠੀਕ ਹੈ ਜੀ।
ਜੀ। ਹਾਂ, ਬਿਲਕੁਲ ਜੀ, ਸਬੂਤਾਂ ਦੇ ਆਧਾਰ 'ਤੇ ਹੋਣਾ ਹੈ, ਬਿਲਕੁਲ।
ਤੇ ਜੇ ਸਬੂਤਾਂ ਦੇ ਆਧਾਰ ਤੇ ਤਾਂ ਤਿੰਨ ਸੌ ਚੁਰੰਜਾ ਬਣਦੀ ਸੀ, ਵਿਚ ਵਾਜ਼ ਅਗੇਨ ਬੇਲੇਬਲ।
ਹੂੰ। ਜੀ। ਜੀ।
ਅਸ ਮੈਂ ਖੁਦ ਵਕੀਲ ਹੋਣ ਦੇ ਨਾਤੇ ਇਹ ਐਕਸਪੈਕਟ ਕਰਦਾ ਸੀ ਵੀ ਹੋ ਸਕਦਾ ਐਟ the most ਜੇ ਸਰਕਾਰਾਂ ਜਿਹੜੀਆਂ ਹੈਗੀਆਂ, ਦੇਖੋ ਮੈਂ ਨਹੀਂ ਇਸ ਚੀਜ਼ ਨੂੰ ਡਿਨਾਈ ਨਹੀਂ ਕਰਦਾ ਕਿ ਜਦੋਂ ਕਿਸੇ ਬੰਦੇ ਦਾ ਰਾਈਜ਼ ਹੁੰਦਾ ਨਾ ਜੀ, ਤੇ ਉਦੋਂ ਉਹਦੇ ਦੁਸ਼ਮਣ ਵੀ ਵੱਧ ਜਾਂਦੇ ਆ ਜੀ।
ਜੀ। ਬਿਲਕੁਲ ਜੀ।
ਸੋ ਇਸ ਕਰਕੇ ਜਿਹੜਾ ਹੈਗਾ ਇਹ ਹੋ ਸਕਦਾ ਉਹਦੇ ਵਿੱਚ ਜਿਹੜਾ ਇਹ ਆ ਉਹ ਸਾਜ਼ਿਸ਼ ਤਾਂ ਉਹਨਾਂ ਵਕੀਲਾਂ ਨੇ ਕੀਤੀ ਕਿ ਜਿਨ੍ਹਾਂ ਦੀ ਇਸ ਪੁਆਇੰਟ ਜਿਹੜੀ ਹੈਗੀ ਆ ਉਹਨਾਂ ਨੂੰ ਪਤਾ ਹੁੰਦੇ ਸੁਣਦੇ ਉਹ ਕਿੱਦਾਂ ਇਗਨੋਰ ਕਰ ਗਏ, ਕਿਉਂ ਨਹੀਂ ਉਹਨੂੰ ਜਿਹੜਾ ਹੈਗਾ ਆ ਵੀ ਚਾਰਜ ਲੱਗਣ ਤੇ ਟਾਈਮ ਤੇ ਹੀ ਅਵੇਅਰ ਹੋ ਜਾਣਾ ਚਾਹੀਦਾ ਸੀਗਾ ਇੱਕਦਮ।
ਜੀ। ਜੀ।
ਹਾਂਜੀ, ਉਹਨੂੰ ਉਸ ਤੇ ਬਾਅਦ ਦੇ ਵਿੱਚ ਵੀ ਜਿਹੜਾ ਹੈਗਾ ਆ ਪੈਰਵਾਈ ਕਰਨ ਦਾ ਤਰੀਕਾ ਮੈਨੂੰ ਤਾਂ ਸਮਝ ਨਹੀਂ ਆਇਆ। ਤੇ ਮੈਂ ਦੇਖੇ ਕਮੈਂਟ ਜਿਹੜੇ ਤੁਸੀਂ ਮੇਰੇ ਧਿਆਨ ਚ ਲਿਆ ਰਹੇ ਹੈਗੇ ਆ, ਇਸ ਵਕੀਲ ਨੂੰ ਕਹਿੰਦੇ ਕਾਨੂੰਨ ਦਾ ਕੁਝ ਨਹੀਂ ਪਤਾ।
ਜੀ। ਨਹੀਂ, ਇੱਕ ਗੱਲ ਮੇਰੇ ਮਨ 'ਚ ਹੁੰਦੀ ਹੈ, ਤੁਸੀਂ ਅ, ਕਿਹਾ ਹੈ ਕਿ ਸਾਜ਼ਿਸ਼ ਅ, ਘੜੀ ਗਈ ਜਾਂ ਕਿੱਦਾਂ ਨਾ, ਚਲੋ ਕਮੈਂਟਾਂ ਦੇ ਵਿੱਚ ਵੀ ਚੀਜ਼ ਨੂੰ ਦੇਖਣ ਨੂੰ ਮਿਲਦੀ ਹੈ। ਤਾਂ ਕੀ ਸਾਜ਼ਿਸ਼ ਜਿਹੜੀ ਸੀ ਕਿਹਦੇ ਵੱਲੋਂ ਸੀ ਫਿਰ? ਕੋਈ ਸਰਕਾਰੀ ਸੀ ਜਾਂ ਵਕੀਲਾਂ ਵੱਲੋਂ ਸੀ ਜਾਂ ਕਿਹਦੇ ਵੱਲੋਂ ਹੋ ਸਕਦੀ ਹੈ ਜੀ?
ਪਰ ਇਹ ਸਭ ਐਡੀ ਵੱਡੀ ਇੰਸਟੀਟਿਊਸ਼ਨ ਹੁੰਦੀ ਆ ਨਾ ਜੀ।
ਜਾਂ ਆਪਣੀ ਆਪ ਆਪਣੇ ਆਪ ਹੀ ਉਹ ਸਾਜ਼ਿਸ਼ ਦੇ ਵਿੱਚ ਘਿਰ ਗਏ, ਆਪਣੀ ਹੀ ਜਾਲ ਦੇ ਵਿੱਚ?
ਬਿਲਕੁਲ ਜੀ, ਹੁੰਦਾ ਕੀ ਹੈ ਭਾਈ ਸਾਹਿਬ, ਜਦੋਂ ਐਡੀ ਵੱਡੀ ਇੰਸਟੀਟਿਊਸ਼ਨ ਹੁੰਦੀ ਹੈ ਜਿਹਦੇ ਇੰਨੇ ਫੋਲੋਅਰ ਹੁੰਦੇ ਹੈਗੇ ਆ ਨਾ ਜੀ, ਉਹਨੂੰ ਉਸ ਉਹਨੂੰ ਗਵਰਨ ਕਰਨ ਵਾਸਤੇ ਵੀ ਜਿਹੜੀ ਬਾਡੀ ਹੁੰਦੀ ਹੈ ਉਹਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਬੰਦੇ ਜਿਹੜੇ ਆ ਉਹ ਇੰਟਰਨਲ ਪੋਲਿਟਿਕਸ ਚੱਲਦੀ ਹੁੰਦੀ ਹੈ ਜੀ।
ਜੀ। ਜੀ। ਜੀ।
ਪਤਾ ਨਹੀਂ ਕਿਹਦਾ ਕਿਹਦੇ ਨਾਲ ਹੱਥ ਮਿਲ ਰਿਹਾ ਹੈਗਾ ਆ ਜੀ। ਤੇ ਇਸ ਕਰਕੇ ਮੈਂ ਇਸ ਚੀਜ਼ ਨੂੰ ਡਿਨਾਈ ਨਹੀਂ ਕਰਦਾ, ਨਾ ਮੈਂ ਦੇਖਿਆ ਹੈਗਾ ਆ, ਪਰ ਮੈਂ ਤਾਂ ਇੱਕ ਫਾਈਲ ਦੇ ਉੱਤੇ ਜਾਂ ਕੇਸ ਦੇ ਉੱਤੇ ਟਿੱਪਣੀ ਕੀਤੀ ਸੀ ਜਿਹਦੇ ਤੇ ਮੈਨੂੰ ਇੱਦਾਂ ਦੇ ਕਰਕੇ ਕਮੈਂਟ ਆਏ ਡੈਰੋਗੇਟਰੀ।
ਜੀ। ਜੀ।
ਪਰ ਸਵਾਲ ਇਹ ਹੈਗਾ ਆ ਕਿ ਹਾਂ ਮੈਂ ਤਾਂ ਉਹਨਾਂ ਬੰਦਿਆਂ ਦੀ ਨੌਲੇਜ ਤੋਂ ਹੈਰਾਨ ਆ ਜਿਨ੍ਹਾਂ ਨੇ ਕੇਸ ਨੂੰ ਪਲੀਡ ਕਰਦੇ ਹੋਏ ਜਿਹੜਾ ਆ ਉਹ ਉਹ ਰੇਪ ਦੇ ਐਲੀਗੇਸ਼ਨ ਜਿਹੜੀ ਆ ਉਹਦੇ ਵਿੱਚ ਕਨਵਿਕਸ਼ਨ ਕਰਵਾ ਕੇ ਬੈਠ ਗਏ ਤੇ ਬੇ ਉਂਗਲ ਮੇਰੇ ਤੇ ਕਰਦੇ ਹੈਗੇ ਆ ਜੀ।
ਜੀ।
ਸੋ ਬਾਕੀ ਜਿਹੜੇ ਹੈਗੇ ਬੰਦਿਆਂ ਨੇ ਜਿਹੜਿਆਂ ਨੇ ਧਾਰਮਿਕ ਫੰਗ ਕੀਤੇ ਹੈਗੇ ਆ ਜੀ, ਦੇਖੋ ਉਹ ਆਸਥਾ ਜਿਹੜੀ ਹੁੰਦੀ ਹੈ ਨਾ ਉਹਦੇ ਤੇ ਕਿ ਕਦੀ ਕਿੰਤੂ ਨਹੀਂ ਕੀਤਾ ਜਾ ਸਕਦਾ ਹੁੰਦਾ।
ਬਿਲਕੁਲ ਜੀ। ਜੀ।
ਉਹ ਤੇ ਭਾਈ ਸਾਹਿਬ ਕਹਿੰਦੇ ਹੈਗੇ ਆ ਵੀ ਗੁਰੂ ਕਾ ਗੁਰੂ ਕੋ ਜੋ ਦੇਹ ਰੂਪ ਜਾਣੇ, ਗੁਰੂ ਕਾ ਦੇਖੇ ਦੇਹ ਵਿਹਾਰ, ਤਿਸ ਸੇਵਕ ਕੋ ਨਰਕ ਦੁਆਰ।
ਜੀ।
ਹਾਂਜੀ, ਉਹ ਕਹਿੰਦੇ ਗੁਰੂ ਦਾ ਦੇਹ ਦੇਹ ਦਾ ਜਿਹੜਾ ਹੈਗਾ ਆ, ਉਹ ਦੇਹ ਦੇ ਨਾਲ ਗੁਰੂ ਨਹੀਂ ਹੁੰਦੀ, ਦੇਹ ਗੁਰੂ ਨਹੀਂ ਹੁੰਦੀ ਹੈਗੀ, ਦੇਹ ਦਾ ਵਿਹਾਰ ਨਹੀਂ ਦੇਖਣਾ ਹੈਗਾ।
ਵਾਹ ਜੀ। ਜੀ।
ਉਹਨਾਂ ਨੇ ਤਾਂ ਹੁਣ ਜਿਹੜਾ ਹੈਗਾ ਹੀ ਆ ਕਿ ਜੋ ਇਹਨਾਂ ਨੂੰ ਅਗਲਿਆਂ ਨੇ ਨਾਮ ਦਾਨ ਦਿੱਤੇ, ਅਗਲਿਆਂ ਨੇ ਉਹ ਵੀ ਭਾਈ ਤੁਸੀਂ ਇਸ ਤਰੀਕੇ ਨਾਲ ਬੰਦਗੀ ਕਰੋ ਤੇ ਉਹਨਾਂ ਨੇ ਕਰਨੀ ਤੇ ਉਹਦੇ ਹਿਸਾਬ ਨਾਲ।
ਜੀ।
ਬਾਕੀ ਜਿਹੜਾ ਹੈਗਾ ਆ ਇਹ ਚੀਜ਼ਾਂ ਕੁਛ ਇੱਕ ਮੈਟਰ ਕਰਦੀਆਂ ਹੈਗੀਆਂ ਆ, ਉਹ ਠੀਕ ਆ, ਆਪਣੀ ਆਪਣੀ ਸੋਚ ਆ ਜਿਹਦੇ ਵਿੱਚ ਜਿਹੜਾ ਆ ਜਿੱਦਾਂ ਦਾ ਮਰਜ਼ੀ ਲੈ ਜਾਂਦਾ ਆ ਜੀ ਉਸ ਪੁਆਇੰਟ ਆਫ View ਨਾਲ।
ਜੀ।
ਬਾਕੀ ਆਪਣਾ ਜਿਹੜਾ ਹੈਗਾ ਧਾਰਮਿਕ ਤੌਰ ਤੇ ਕਿਸੇ ਦੇ ਸੈਂਟੀਮੈਂਟ ਹਿੱਟ ਕਰਨ ਦੀ ਕੋਈ ਹੈ ਨਹੀਂ ਸੀ, ਉਸ ਚੀਜ਼ ਨੂੰ ਅਸੀਂ ਨਿਰੋਲ ਕਾਨੂੰਨੀ ਨਜ਼ਰੀਏ ਨਾਲ ਹੀ ਉਹਦਾ ਵਿਸ਼ਲੇਸ਼ਣ ਕੀਤਾ ਸੀ ਜੀ।
ਬਿਲਕੁਲ ਜੀ। ਜੀ। ਨਾਲੇ ਅਸਲ ਦੇ ਵਿੱਚ ਤਾਂ ਗੱਲ ਤਾਂ ਇਹ ਆ ਸੈਣੀ ਸਾਹਿਬ ਕਿ ਕੋਰਟ ਨੇ ਜਿਹੜਾ ਆਪਣਾ ਨਾਲੇ ਆਪ ਹੀ ਜਾਲ ਜਿਹੜਾ ਸਿੱਟ ਕੇ ਤੇ ਆਪਣੇ ਜਾਲ 'ਚ ਲੱਗਿਆ ਕਿ ਉਹਨਾਂ ਨੂੰ ਅਸੀਂ ਫਸਣ ਲੱਗੇ ਹਾਂ ਜਾਂ ਆਪ ਹੀ ਫਸਾਂਗੇ, ਤਾਂ ਉਹ ਜਾਂ ਤਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਜਿਹੜਾ ਦਸ ਦਸ ਸਾਲ ਦੀ Rape Case ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਹੈ, ਤਾਂ ਉਹ ਐਡਮਿਟ ਨਹੀਂ ਕੀਤੀ ਤਾਂ ਹੀ ਅਪੀਲ ਕੀਤੀ।
ਹਾਂਜੀ
ਜੇ ਅਪੀਲ ਨਾ ਕਰਦੇ ਤਾਂ ਫਿਰ ਤਾਂ ਕਹਿੰਦੇ ਕਿ ਉਹਨਾਂ ਨੇ ਅਸੈਪਟ ਕਰ ਲਈ ਆ ਵੀ ਵੀਹ ਸਾਲ ਤਾਂ ਜੇਲ੍ਹ 'ਚ ਰਵਾਂਗੇ ਹੀ ਰਵਾਂਗੇ।
ਬਾਰੇ ਸਾਹਿਬ ਦੇਖੋ, ਉਹ ਤਾਂ ਉਹਨਾਂ ਦਾ ਜਿਹੜਾ ਹੈਗਾ ਆ ਵੀ ਆਖਰ ਕੁਛ ਨਾ ਕੁਛ ਤਾਂ ਉਹਨਾਂ ਨੇ ਡਿਸਾਈਡ ਕੀਤਾ ਹੋਊਗਾ ਜੇ ਅਪੀਲ ਵਿਡਰਾ ਕਰ ਰਹੇ ਹੈਗੇ ਆ, ਉਹਨਾਂ ਨੂੰ ਕਿਤੋਂ ਹੋਰ ਰਾਹਤ ਦੀ ਉਮੀਦ ਹੋਊਗੀ ਤਾਂ ਹੀ ਉਹਨਾਂ ਨੇ ਅਪੀਲ ਵਿਡਰਾ ਕੀਤੀ ਨਾ ਜੀ।
ਬਿਲਕੁਲ ਜੀ। ਜੀ। ਹਾਂ ਬਿਲਕੁਲ ਜੀ, ਬਿਲਕੁਲ ਜੀ।
ਔਰ ਹਰ ਇੱਕ ਬੰਦਾ ਆਪਣੇ ਆਪ ਦੇ ਵਿੱਚ ਸਿਆਣਾ ਹੈਗਾ ਆ ਜੀ, ਉਹ ਉਹਨੂੰ ਆਪਣਾ ਵੈਲਫੇਅਰ ਦੇਖਣ ਦਾ ਪੂਰਾ ਰਾਈਟ ਹੈਗਾ ਜੀ ਕਿ ਮੈਂ ਕਿੱਦਾਂ ਜਿਹੜਾ ਇਸ ਚੀਜ਼ ਨੂੰ, ਤੇ ਇਹ ਜੇ ਇੱਕ ਚੀਜ਼ ਜਿਹੜੀ ਹੈਗੀ ਆ ਉਹਨੂੰ ਆਪਾਂ ਨੂੰ ਦਿਸਦੀ ਹੈਗੀ ਕਿ ਉਹ ਰਿਕਾਰਡ ਦੇ ਉੱਤੇ ਜਿਹੜੀ ਆ ਰਹੀ ਹੈ ਸੁਣਵਾਈ ਵਾਸਤੇ, ਤੇ ਆਪਾਂ ਉਹਨੂੰ ਉਸ ਸਟੇਜ ਦੇ ਉੱਤੇ ਵਿਡਰਾ ਕਰਦੇ ਹੈਗੇ ਆ ਜੀ।
ਜੀ। ਜੀ।
ਹੁਣ ਕਿਸੇ ਨੇ ਇੱਕ ਹੋਰ ਵੀ ਕਮੈਂਟ ਕੀਤਾ ਸੀ, ਉਹਦਾ ਵੀ ਮੇਰੇ ਧਿਆਨ 'ਚ ਆ ਗਿਆ, ਉਹਦਾ ਵੀ ਜਵਾਬ ਦੇ ਦਿਆਂ ਜੀ, ਕਿ ਉਹ ਕਹਿੰਦੇ ਜੀ ਵੀ ਅਪੀਲ ਦੁਬਾਰਾ ਕਰਨ ਦਾ ਤਾਂ ਹੱਕ ਹੈਗਾ ਹੀ ਹੈਗਾ ਜੀ।
ਜੀ। ਜੀ।
ਬਿਲਕੁਲ ਨਹੀਂ ਜੀ, ਅਪੀਲ ਕਰਨ ਦਾ ਵੀ ਇੱਕ ਸਮਾਂ ਹੁੰਦਾ ਨਿਸ਼ਚਿਤ। ਹੁਣ ਕੋਰਟ ਕੋਲੋਂ ਪਰਮਿਸ਼ਨ ਤਾਂ ਲੈਣੀ ਪਈ ਹੈਗੀ ਆ ਵੀ ਦੁਬਾਰਾ ਕਰਨ ਦੀ, ਕਿਉਂਕਿ ਆਪਾਂ ਜਦੋਂ ਉਹ ਟਾਈਮ ਵੇਵ ਕਰਵਾਉਣਾ ਆ, ਕਿਉਂਕਿ ਜਦੋਂ ਜਿਹੜਾ ਜਿਹੜਾ ਲੋਅਰ ਕੋਰਟ ਦਾ ਫੈਸਲਾ ਹੁੰਦਾ ਆ ਜੀ, ਉਹ ਤੀਹ ਦਿਨ ਦੇ ਅੰਦਰ ਅੰਦਰ ਦੂਜੀ ਕੋਰਟ ਦੇ ਵਿੱਚ ਅਪੀਲ ਕਰਨਾ ਹੁੰਦਾ।
ਬਿਲਕੁਲ ਜੀ। ਜੀ। ਬਿਲਕੁਲ ਜੀ।
ਜਿਹੜੀ ਸੈਕੰਡ ਐਪੀਲੇਟ ਕੋਰਟ ਆ ਉਹ ਸੱਠ ਦਿਨ ਹੁੰਦੀ ਆ ਜੀ, ਥਰਡ ਐਪੀਲੇਟ ਕੋਰਟ ਨੱਬੇ ਦਿਨ ਹੁੰਦੀ ਆ ਜੀ।
ਜੀ। ਬਿਲਕੁਲ ਜੀ।
ਸੋ ਇਸ ਕਰਕੇ ਉਹਦਾ ਟਾਈਮ ਬਾਉਂਡ ਹੈਗਾ ਆ ਜੀ, ਲਾ ਆਫ ਲਿਮੀਟੇਸ਼ਨ ਅਪਲਾਈ ਹੁੰਦਾ ਉਹਦੇ ਤੇ।
ਹਾਂ ਬਿਲਕੁਲ ਜੀ। ਆ ਇੱਕ ਘਟਨਾ ਵਾਪਰੀ ਸੀ ਇੱਦਾਂ ਹੀ ਪਿਛਲੇ ਸਮਿਆਂ ਦੇ ਵਿੱਚ, ਤਾਂ ਉਹਨਾਂ ਨੇ ਪੰਜਾਂ ਸੱਤਾਂ ਸਾਲਾਂ ਬਾਅਦ ਮੇਰੇ ਖਿਆਲ ਨਾਲ ਦੁਬਾਰਾ ਕੋਰਟ 'ਚ ਆਏ ਸੀ, ਤਾਂ ਕੋਰਟ ਨੇ ਉਹਨਾਂ ਨੂੰ ਮਤਲਬ ਕਿ ਸਿੱਧਾ ਹੀ ਜਵਾਬ ਦਿੱਤਾ ਕਿ ਇੰਨਾ ਚਿਰ ਤੁਸੀਂ ਕਿੱਥੇ ਬੈਠੇ ਰਹੇ ਭਾਈ, ਇਹ ਨਹੀਂ ਇਹ ਨਹੀਂ ਅਸੀਂ ਅਸੈਪਟ ਕਰ ਸਕਦੇ ਹੁਣ।
ਸੋ ਬਿਲਕੁਲ ਭਾਈ ਸਾਹਿਬ, ਬਿਲਕੁਲ ਬਿਲਕੁਲ ਇਸ ਚੀਜ਼ ਦਾ ਹੈਗਾ ਆ, ਲਾਅ ਆਫ ਲਿਮਿਟੇਸ਼ਨ ਹੁੰਦਾ ਹੈਗਾ ਜੀ।
ਜੀ।
ਤੇ ਇੱਕ ਹੁਣ ਇੱਕ ਛੋਟੀ ਛੋਟੀ ਜਾਂਦੇ ਜਾਂਦੇ ਗੱਲ ਦੱਸਦੇ ਆ ਜੀ।
ਜੀ।
ਪਰ ਐਸਾ ਮੇਰੇ ਕੋਲ ਕੋਈ ਬੰਦਾ ਆਇਆ ਬੱਚਾ ਵੀ ਮੈਂ ਜੂਨੀਅਰ ਨਾਲ ਦੇ ਨਾਲ ਲੱਗਣਾ ਹੈਗਾ ਜੀ।
ਜੀ।
ਮੈਨੂੰ ਕਹਿੰਦਾ ਮੈਂ ਮੈਂ ਕਿਹਾ ਯਾਰ ਮੈਂ ਨਾਲ ਕਿਸੇ ਬੰਦੇ ਨੂੰ ਰੱਖਦਾ ਨਹੀਂ ਹੁੰਦਾ, ਮੈਂ ਇਕੱਲਾ ਰਹਿ ਕੇ ਬਹੁਤ ਖੁਸ਼ ਆ।
ਜੀ।
ਤੇ ਚਲੋ ਮੈਂ ਤੈਨੂੰ ਫੇਰ ਵੀ ਕਹਿੰਦਾ ਚਲੋ ਮੈਨੂੰ ਓਦਾਂ ਆ, ਮੈਂ ਤੁਹਾਨੂੰ ਗੁਰੂ ਧਾਰ ਲੈਣਾ। ਮੈਂ ਕਿਹਾ ਗੁਰੂ ਤਾਂ ਮੈਨੂੰ ਧਾਰ।
ਜੀ।
ਹਾਂਜੀ। ਅੱਛਾ, ਉਹ ਅਗਲੇ ਦਿਨ ਜਿਹੜਾ ਆਇਆ ਵੀ ਏਦਾਂ ਕਰਕੇ, ਮੈਂ ਕਿਹਾ ਦੇਖ ਯਾਰ ਕਿ ਤੂੰ ਮੇਰੀ ਸੰਗਤ 'ਚ ਰਹਿਣਾ ਤੇ ਪਹਿਲਾਂ ਤੇ ਇੱਕ ਕਾਗਜ਼ ਦੇ ਉੱਤੇ ਦੋ ਗੱਲਾਂ ਲਿਖ ਕੇ ਲੈ ਆ। ਕਹਿੰਦਾ ਜੀ ਕੀ?
ਜੀ।
ਹਾਂਜੀ। ਮੈਂ ਕਿਹਾ ਵੀ ਗੁਰੂ ਜੋ ਕਹੇ ਸੋ ਕਰ, ਗੁਰੂ ਜੋ ਕਰੇ ਸੋ ਨਹੀਂ।
ਜੀ।
ਹਾਂਜੀ।
ਕਿਆ ਬਾਤ ਹੈ ਜੀ। ਜੀ।
ਜੋ ਮੈਂ ਕਰਦਾ ਉਹ ਨਹੀਂ ਕਰਨਾ, ਉਹ ਮੈਨੂੰ ਹੀ ਵਾਰਾ ਖਾਂਦਾ।
ਜੀ।
ਤੂੰ ਦੇਖੇ ਵੀ ਹਾਂ ਜੀ ਸੈਣੀ ਸਾਹਿਬ ਤਾਂ ਉਹ ਉੱਥੇ ਬੈਠੇ ਪੈਗ ਲਾਉਣ ਡਏ ਹੈਗੇ ਆ ਜੀ, ਤੇ ਮੈਂ ਉਹਦੇ ਹਿਸਾਬ ਨਾਲ ਕਰ ਲੈਂਦਾ ਹੈਗਾ ਹੈ ਜੀ ਵੀ ਸੈਣੀ ਸਾਹਿਬ ਆਹ ਕੰਮ ਕਰਦੇ ਪਏ ਆ।
ਜੀ। ਜੀ।
ਨਾ, ਜੋ ਮੈਂ ਕਹਿੰਦਾ ਹੈਗਾ ਆ ਉਹ ਕਰਨਾ ਵੀ ਭਾਈ ਆਹ ਕੰਮ ਕਰ ਲੈ, ਇਸ ਤਰੀਕੇ ਨਾਲ ਕਰ ਲੈ, ਉਹ ਤੇਰਾ ਭਲਾ ਹੋ ਜੂ।
ਜੀ।
ਮੇਰੇ ਵੱਲ ਦੇਖ ਕੇ ਮੇਰੀ ਰੀਸ ਨਹੀਂ ਕਰਨੀ। ਹਾਂਜੀ।
ਜੀ, ਬਿਲਕੁਲ ਜੀ।
ਉਹ ਮੈਨੂੰ ਹੀ ਵਾਰਾ ਖਾਂਦਾ ਹੈ, ਮੈਨੂੰ ਹੀ ਪਤਾ ਹੈਗਾ ਮੈਂ ਕਿੱਦਾਂ ਹੈਗਾ, ਠੀਕ ਹੈ ਨਾ ਜੀ।
ਜੀ, ਬਿਲਕੁਲ ਜੀ।
ਤੇ ਇਸ ਕਰਕੇ ਕੱਲ੍ਹ ਨੂੰ ਕੋਈ ਅਵਗੁਣ ਮੇਰਾ ਲੈ ਕੇ ਚੱਲ ਜਾਏ ਤੇ ਉਹਦੇ ਨਾਲੋਂ ਬਿਹਤਰ ਹੈਗਾ ਆ ਕਿ ਜਿਹੜੀ ਤੈਨੂੰ ਮੈਂ ਗੱਲ ਕਹਿਣਾ ਆ ਉਹ ਕਰ ਲੈ ਜੀ।
ਜੀ।
ਤੇ ਇਸ ਕਰਕੇ ਜੇ ਕਿਸੇ ਨੂੰ ਗੁਰੂ ਮੰਨੀਏ ਨਾ ਤੇ ਜੋ ਉਹ ਕਹਿੰਦਾ ਹੋਵੇ ਨਾ ਉਹਦੇ ਤੇ ਧਿਆਨ ਦੇਈਦਾ ਹੁੰਦਾ, ਜੋ ਉਹ ਕਰਦਾ ਉਹ ਤੇ ਧਿਆਨ ਨਹੀਂ ਦੇਈਦਾ ਹੁੰਦਾ ਜੀ।
ਜੀ। ਜੀ। ਨਹੀਂ, ਉਹ ਤਾਂ ਪੱਕੇ ਨੇ ਜੀ।
ਮਿਹਰਬਾਨੀ ਸਰ।
ਉਹ ਤਾਂ ਪੱਕੇ ਨੇ ਜੀ ਪੂਰੇ, ਹਾਂਜੀ।
ਠੀਕ ਹੈ ਜੀ, ਆਪਾਂ ਨਹੀਂ ਕਿ ਨਹੀਂ ਕਿੰਤੂ ਕਰਦੇ ਹੀ ਨਹੀਂ, ਆਪਾਂ ਕਿੰਤੂ ਕਰਦੇ ਹੀ ਨਹੀਂ ਕਿਸੇ ਤੇ।
ਜੀ, ਬਿਲਕੁਲ ਜੀ।
ਸਾਰਾ ਕੁਝ ਸੁਸਾਇਟੀ ਦੇ ਵਿੱਚ ਹੈ ਜੀ, ਹਰ ਇੱਕ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੈਗਾ ਜੀ।
ਹਾਂ, ਸਭ ਨੂੰ ਆਪਣਾ ਹੈਗਾ ਜੀ, ਜਿਹਨੂੰ ਜਿਹੜਾ ਮੰਨਣਾ, ਜਿਹੜਾ ਮੰਨ ਸਕਦਾ ਜੀ, ਉਹਦੇ ਫਰੀਡਮ ਹੈ ਜੀ, ਬਿਲਕੁਲ ਜੀ, ਡੈਮੋਕ੍ਰੇਸੀ ਹੈ।
ਬਿਲ ਹਾਂ, ਅਸੀਂ ਅਸੀਂ ਇਸ ਚੀਜ਼ ਦੇ ਉੱਤੇ ਕਿੰਤੂ ਨਹੀਂ ਕਰਦੇ। ਇਸ ਹਾਂਜੀ, ਇਸ ਮੰਚ ਤੋਂ ਜਿਹੜਾ ਹੈਗਾ ਇਹ ਨਿਰਪੱਖ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈਗੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ।
ਮਿਹਰਬਾਨੀ ਸਰ, thank you ਜੀ, Grateful.
Thank you ਜੀ, thank you.